ਸਾਰਿਆਂ ਨੂੰ। ਅੱਜ ਆਪਾਂ ਬਣਾ ਰਹੇ ਹਾਂ ਵੀਡੀਓ ਅੰਬ ਦੇ ਅਚਾਰ ਤੇ। ਤੇ ਅੰਬ ਦਾ ਅਚਾਰ ਅਸੀਂ ਕਿੱਦਾਂ ਪਾਉਂਦੇ ਆ, ਤੁਹਾਨੂੰ ਦੱਸਾਂਗੇ। ਤੇ ਆਪਾਂ ਨੇ ਪਹਿਲਾਂ ਜਿਹੜੇ ਅੰਬ ਕੱਟੇ ਹੋਏ ਸੀ ਨਾ, ਉਹਨਾਂ ਨੂੰ ਸੁਕਾ ਲਿਆ ਧੁੱਪ ਦੇ ਵਿੱਚ। ਧੋ ਲਏ ਸੀ ਪਹਿਲਾਂ, ਫਿਰ ਸੁਕਾ ਲਏ। ਸੁਕਾਉਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਜਿਹੜਾ ਸਮਾਨ ਆ ਉਹ ਪਾਵਾਂਗੇ। 100 ਗ੍ਰਾਮ ਆਪਾਂ ਕਲੌਂਜੀ ਪਾਵਾਂਗੇ। 7-8, 8 ਕਿਲੋ ਹੈਗੇ ਸੀਗੇ ਅੰਬ ਇਹ। ਤੇ 100 ਗ੍ਰਾਮ ਸੌਂਫ ਆ ਜੀ ਇਹ। ਹੁਣ ਆਪਾਂ ਮੇਥੇ ਪਾਵਾਂਗੇ ਇਹਦੇ ਵਿੱਚ। 100 ਗ੍ਰਾਮ ਹੀ ਮੇਥੇ ਲਏ ਨੇ, ਅੱਧੇ ਆਪਾਂ ਹੁਣ ਪਾਵਾਂਗੇ ਇਹਦੇ ਵਿੱਚ ਤੇ ਅੱਧੇ ਆਪਾਂ ਇਹਨਾਂ ਦੇ ਵਿੱਚ ਪਾਵਾਂਗੇ। ਤੇ ਹੁਣ ਆਪਾਂ ਇਹਨਾਂ ਨੂੰ ਸਾਰੇ ਕਾਸੇ ਨੂੰ ਮਿਕਸ ਕਰ ਲਾਂਗੇ। ਜਿਹੜੀਆਂ ਮਿਰਚਾਂ ਨੇ ਉਹ ਪਾਵਾਂਗੇ ਆਪਾਂ ਹੁਣ, ਲਾਲ ਮਿਰਚ। ਇੱਕ ਚਮਚਾ ਆਪਾਂ ਇਹਦੇ ਵਿੱਚ ਪਾਵਾਂਗੇ ਮਿਰਚਾਂ ਦਾ, ਲਾਲ ਮਿਰਚਾਂ ਦਾ, ਤੇ ਬਾਕੀ ਇੱਕ ਚਮਚਾ ਆਪਾਂ ਜਿਹੜੇ ਆਹ ਅੰਬ ਪਏ ਨੇ ਆਪਣੇ ਕੋਲ, ਉਹਨਾਂ ਦੇ ਵਿੱਚ ਪਾਵਾਂਗੇ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਨੂਣ ਪਾਵਾਂਗੇ। ਹੁਣ ਆਪਾਂ ਜਿਹੜਾ ਨੂਣ ਆ ਉਹ ਪਾਵਾਂਗੇ। ਇੱਕ ਥੈਲੀ ਲਈ ਆ ਆਪਾਂ ਨੇ ਕਿਲੋ ਵਾਲੀ ਨੂਣ ਦੀ, ਤੇ ਉਹਦੇ ਵਿੱਚੋਂ ਆਪਾਂ ਜਿਹੜਾ ਅੱਧਾ ਹੀ ਪਾਵਾਂਗੇ, ਥੋੜਾ ਜਿਹਾ ਰੱਖ ਲਾਂਗੇ। ਜ਼ਿਆਦਾ ਫਿਰ ਨੂਣ ਵੀ ਸਹੀ ਨਹੀਂ ਹੁੰਦਾ, ਫਿਰ ਨੂਣ ਜਿਹਾ ਹੀ ਬਾਹਲਾ ਹੋ ਜਾਂਦਾ। ਇਸ ਕਰਕੇ ਥੋੜਾ ਜਿਹਾ ਅੱਧੀ ਕੁ ਕੌਲੀ ਆਪਾਂ ਨੇ ਜਿਹੜੀ ਇਹਦੇ ਵਿੱਚੋਂ ਕੱਢ ਲੈਣੀ ਆ ਨੂਣ ਦੀ, ਉਹ ਆਪਾਂ ਨੇ ਰੱਖ ਲੈਣੀ ਹੈਗੀ। ਅਸੀਂ ਤਾਂ ਸ਼ੁੱਧ ਸਿੰਪਲ ਤਰੀਕੇ ਨਾਲ ਜਿਹੜਾ ਅੰਬ ਦਾ ਅਚਾਰ ਆ ਉਹ ਪਾਉਂਦੇ ਆ, ਕੋਈ ਜ਼ਿਆਦਾ ਫਾਲਤੂ ਜਿਹੜੇ ਮਸਾਲੇ ਵਗੈਰਾ ਇਹਨਾਂ ਦੇ ਵਿੱਚ ਨਹੀਂ ਪਾਉਂਦੇ, ਤੇ ਟੇਸਟੀ ਬਹੁਤ ਬਣ ਕੇ ਜਿਹੜਾ ਅਚਾਰ ਆ ਤਿਆਰ ਹੁੰਦਾ। ਤੇ ਹੁਣ ਆਪਾਂ ਹਲਦੀ ਪਾ ਦਾਂਗੇ। ਹੁਣ ਆਪਾਂ ਇਹਦੇ ਵਿੱਚ ਤੇਲ ਪਾਵਾਂਗੇ। ਗਲਾਸ ਕੁ ਤੇਲ ਦਾ ਆਪਾਂ ਨੇ ਜਿਹੜਾ ਪਾਉਣਾ, ਤੇਲ ਜ਼ਿਆਦਾ ਨਹੀਂ ਪਾਉਣਾ, ਘਰ ਦਾ ਕਢਾਇਆ ਹੋਇਆ ਤੇਲ ਆ। ਮਿਕਸ ਕਰ ਦਾਂਗੇ। ਤੇਲ ਆ ਜਿਹੜਾ ਥੋੜਾ ਥੋੜਾ ਕਰਕੇ ਆਪਾਂ ਪਾਵਾਂਗੇ ਇਹਦੇ ਵਿੱਚ, ਜਿੰਨੇ ਕੁ ਦੀ ਲੋੜ ਹੋਊਗੀ। ਚੰਗੀ ਤਰ੍ਹਾਂ ਆਪਾਂ ਨੇ ਰਲਾ ਲੈਣਾ। ਵਾਧੂ ਆਪਾਂ ਮਸਾਲੇ ਇਹਦੇ ਵਿੱਚ ਕੁਝ ਨਹੀਂ ਪਾਇਆ ਹੈਗਾ, ਸਿਰਫ ਥੋੜੇ ਜਿਹੇ ਮਸਾਲੇ ਪਾਏ ਆ। ਬਹੁਤ ਹੀ ਟੇਸਟੀ ਹੈ ਜਿਹੜਾ ਅਚਾਰ ਬਣ ਕੇ ਤਿਆਰ ਹੋਊਗਾ। ਕਲਰ ਵੀ ਬਹੁਤ ਵਧੀਆ ਆ ਜਾਣਾ ਇਹਦਾ ਅਚਾਰ ਦਾ, ਜਦੋਂ ਬਣਨਾ ਬਹੁਤ ਹੀ ਟੇਸਟੀ ਬਣਨਾ। ਵਾਧੂ ਆਪਾਂ ਮਸਾਲੇ ਮਸੂਲੇ ਇਹਦੇ ਵਿੱਚ ਕੁਝ ਨਹੀਂ ਪਾਇਆ ਹੈਗਾ। ਨਾ ਹੀ ਅਚਾਰ ਹੈ ਜਿਹੜਾ ਇਹ ਇੱਕ ਨੂੰ ਪਾਇਆ ਹੋਇਆ ਖਰਾਬ ਹੋਵੇ, ਤੇ ਜੇ ਗਿੱਲਾ ਜਿਹਾ ਪਾ ਦਿੰਦੇ ਉਹ ਖਰਾਬ ਹੋ ਜਾਂਦਾ, ਜੇ ਇੱਕਣ ਸੁੱਕਾ ਜਿਹਾ ਪਾਵਾਂਗੇ ਉਹ ਕਦੇ ਖਰਾਬ ਨਹੀਂ ਹੁੰਦਾ ਹੈਗਾ ਅਚਾਰ। ਥੋੜਾ ਜਿਹਾ ਤੇਲ ਆਪਾਂ ਬਾਅਦ ਵਿੱਚ ਵੀ ਪਾਵਾਂਗੇ ਇਹਦੇ ਵਿੱਚ। ਇੱਕਣੇ ਝੱਸ ਝੱਸ ਕੇ ਆਪਾਂ ਨੇ ਜਿਹੜਾ ਸਾਰਾ ਅਚਾਰ ਹੈ ਇਹਦੇ ਵਿੱਚ ਪਾ ਦੇਣਾ। ਸਾਰਾ ਸਾਲ ਆ ਜਿਹੜਾ ਅਚਾਰ ਖਰਾਬ ਨਹੀਂ ਹੋਊਗਾ ਬਿਲਕੁਲ ਵੀ। ਜਿਹੜੇ ਦੂਜੇ ਅੰਬ ਪਏ ਸੀ ਆਪਣੇ ਕੋਲ ਕੱਟੇ ਹੋਏ, ਤੇ ਹੁਣ ਆਪਾਂ ਉਹ ਆ ਜਿਹੜੇ ਇਹਦੇ ਵਿੱਚ ਪਾਵਾਂਗੇ। ਅਚਾਰ ਬਿਲਕੁਲ ਵੀ ਖਰਾਬ ਨਹੀਂ ਹੋਊਗਾ ਜੇ ਇਸ ਤਰ੍ਹਾਂ ਪਾਵਾਂਗੇ। ਬਾਕੀ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਸੀਂ ਜਿਹੜਾ ਅੰਬ ਦਾ ਅਚਾਰ ਆ ਉਹ ਕਿਵੇਂ ਪਾਉਂਦੇ ਹੋ। ਅਸੀਂ ਤਾਂ ਇਸ ਤਰ੍ਹਾਂ ਹੀ ਪਾਉਂਦੇ ਆ।
ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਐਂਡ ਕਮੈਂਟ ਕਰਕੇ ਦੱਸਣਾ ਜ਼ਰੂਰ ਵੀ ਕਿਵੇਂ ਲੱਗੀ ਵੀਡੀਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਹੁਣ ਆਪਾਂ ਇਹਦੇ ਵਿੱਚ ਜਿਹੜਾ ਤੇਲ ਆ ਹੋਰ ਪਾ ਦਾਂਗੇ। ਗਲਾਸ, ਡੇਢ ਕੁ ਗਲਾਸ ਆਪਾਂ ਨੇ ਬਸ ਤੇਲ ਦਾ ਪਾਇਆ। ਅਚਾਰ ਦੇਖ ਸਕਦੇ ਹੋ ਤੁਸੀਂ। Bye bye.